ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਨਾਰੀਅਲ ਛਿੱਲ ਮਾਤਾ ਹੋਣਾ ਜਿਹੜੀ ਕਿ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਪਤਾ ਨਹੀਂ ਕਿਹੜਾ ਦੰਤ ਮੰਜਣ ਇਹ ਮਾਤਾ ਕਰਦੀ ਹੈ ਕਿ ਐ ਸੁੱਕੇ ਨਾਰੀਅਲ ਨੂੰ ਛਿੱਲ ਛਿੱਲ ਰੱਖ ਦਿੰਦੀ ਹੈ। ਤਾਂ ਕਿਹਾ ਜਾ ਰਿਹਾ ਕਿ ਇਹ ਹੁਣ ਨਾਰੀਅਲ ਛਿੱਲ ਮਾਤਾ, ਜੀ ਹਾਂ, ਨਾਰੀਅਲ ਦੰਦਾਂ ਨਾਲ ਛਿੱਲ ਕੇ ਲੋਕਾਂ ਦੇ ਇਲਾਜ ਕਰਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਦੁੱਖ, ਕੋਈ ਤਕਲੀਫ, ਕੋਈ ਬਿਮਾਰ ਆ, ਘਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਤੁਹਾਡੇ ਬੱਚੇ ਨੌਕਰੀ ਤੇ ਨਹੀਂ ਲੱਗ ਰਹੇ, ਵਿਦੇਸ਼ ਜਾਣ ਦਾ ਕੋਈ ਕੰਮ ਨਹੀਂ ਬਣ ਰਿਹਾ, ਜਾਂ ਫਿਰ ਹੋਰ ਪਤੀ ਪਤਨੀ ਦੇ ਵਿੱਚ ਅਣਬਣ ਅਜਿਹੀਆਂ ਅਸੀਂ ਐਡ ਦੇਖਦੇ ਹਾਂ, ਤਾਂ ਉਹ ਚੀਜ਼ਾਂ ਜੇਕਰ ਤੁਹਾਡੇ ਘਰ ਦੇ ਵਿੱਚ ਹੋ ਰਹੀਆਂ ਨੇ ਤਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਭਾਈ। ਅੱਜ ਕੱਲ੍ਹ ਤਾਂ ਸਾਡੇ ਤਾਂ ਇੱਥੇ ਤੁਸੀਂ ਅਜਿਹੀਆਂ ਗੱਲਾਂ ਦੀ ਟੈਨਸ਼ਨ ਹੀ ਨਾ ਲਓ, ਕਿਉਂਕਿ ਟੈਨਸ਼ਨ ਮੁਕਾਉਣ ਦੇ ਵਾਸਤੇ ਪਖੰਡੀ ਲਗਾਤਾਰ ਚਰਚਾ ਦੇ ਵਿੱਚ ਨੇ। ਮਾਤਾਵਾਂ ਦਾ ਵੀ ਕੋਈ ਘਾਟ ਨਹੀਂ ਤੇ ਬਾਬਿਆਂ ਦੀ ਵੀ ਕੋਈ ਘਾਟ ਨਹੀਂ। ਕੋਈ ਨਿੰਬੂ ਵਾਲਾ, ਕੋਈ ਮਿਰਚ ਵਾਲਾ, ਕੋਈ ਆ ਨਾਰੀਅਲ ਵਾਲੀ ਮਾਤਾ ਆ ਗਈ, ਕੋਈ ਚਿਮਟੇ ਵਾਲੀ ਆ ਗਈ, ਕੋਈ ਖੁੰਡੇ ਵਾਲੀ ਮਾਤਾ ਆ ਗਈ, ਤਾਂ ਇਹਨਾਂ ਦੇ ਵੱਲੋਂ ਭਾਈ ਤੁਹਾਡੇ ਇਲਾਜ ਕੀਤੇ ਜਾਂਦੇ ਨੇ। ਜੇਕਰ ਤੁਹਾਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਇਹਨਾਂ ਕੋਲ ਜਾਇਆ ਕਰੋ। ਡਾਕਟਰਾਂ ਡਾਕਟਰਾਂ ਦੇ ਤਾਂ ਹੁਣ ਹੱਥ ਖੜੇ ਹੋ ਗਏ, ਕਿਉਂਕਿ ਜਦੋਂ ਬਿਨਾਂ ਦਵਾਈ ਮਸਾਲੇ ਤੇ ਤੁਸੀਂ ਠੀਕ ਹੋ ਸਕਦੇ ਹੋ ਤਾਂ ਫਿਰ ਲੱਖਾਂ ਰੁਪਏ ਡਾਕਟਰਾਂ ਦੇ ਲਾਉਣ ਦੀ ਕੀ ਲੋੜ ਹੈ, ਜੇਕਰ ਤੁਸੀਂ ਬਿਮਾਰੀਆਂ ਤੁਹਾਡੀਆਂ ਐਵੇਂ ਹੀ ਠੀਕ ਹੋ ਜਾਣ। ਤਾਂ ਇਹ ਪਖੰਡਵਾਦ ਆ। ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਜਿਹੀਆਂ ਚੀਜ਼ਾਂ ਤੋਂ ਸੁਚੇਤ ਹੋਵੋ। ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਪਖੰਡਵਾਦ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਜਾ ਰਹੀਆਂ ਨੇ, ਲੋਕਾਂ ਨੂੰ ਉਸ ਦੇ ਵਿੱਚ ਫਸਾਇਆ ਜਾ ਰਿਹਾ ਤੇ ਭੋਲੇ ਭਾਲੇ ਲੋਕ ਇਸ ਦੇ ਵਿੱਚ ਫਸ ਕੇ ਆਪਣੀ ਮਿਹਨਤ ਦੀ ਕਮਾਈ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਗੇਰਦੇ ਨੇ। ਤਾਂ ਤੁਹਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ, ਕਿਉਂਕਿ ਜਿਸ ਤਰੀਕੇ ਦੀਆਂ ਵੀਡੀਓਜ਼ ਤੁਸੀਂ ਹੁਣ ਤੱਕ ਦੇਖ ਚੁੱਕੇ ਹੋ, ਅੱਗੇ ਹੋਰ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਹੋਣਗੀਆਂ ਕਿ ਪਖੰਡਵਾਦ ਦੀ ਹੱਦ ਹੀ ਮੁੱਕ ਚੁੱਕੀ ਹੈ। ਲੋਕਾਂ ਨੂੰ ਇੰਨਾ ਕੁ ਗੁੰਮਰਾਹ ਕੀਤਾ ਜਾਂਦਾ ਹੈ ਕਿ ਲੋਕਾਂ ਦੇ ਦੁੱਖ ਦਰਦ ਦੂਰ ਕਰਨ ਦੀ ਗਰੰਟੀ ਚੱਕਦੇ ਨੇ ਵੀ ਭਾਈ ਸਾਡੇ ਕੋਲ ਤਾਂ ਪੱਕਾ ਹੱਲ ਆ, ਤੁਸੀਂ ਆਹ ਕਰ ਦਿਓ, ਅਸੀਂ ਇੱਦਾਂ ਇਲਾਜ ਕਰ ਦਾਂਗੇ, ਤੁਹਾਡੀ ਬਿਮਾਰੀ ਦੂਰ ਹੋ ਜਾਊਗੀ, ਤੁਹਾਡਾ ਬੰਦਾ ਕੋਈ ਸ਼ਰਾਬ ਪੀਂਦਾ ਉਹ ਵੀ ਅਸੀਂ ਦੂਰ ਕਰ ਦਾਂਗੇ। ਤਾਂ ਅਜਿਹੇ ਤਰੀਕੇ ਦੇ ਨਾਲ ਲੋਕਾਂ ਨੂੰ ਆਪਣੀਆਂ ਝੱਜੂ ਝੇਰੀਆਂ 'ਚ ਪਾਇਆ ਜਾਂਦਾ, ਜਿਸ ਕਰਕੇ ਲੋਕ ਗੁੰਮਰਾਹ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਪਖੰਡਵਾਦ ਦੇ ਵਿੱਚ ਫਸਿਆ ਕਦੇ ਵੀ ਇਨਸਾਨ ਜਿਹੜਾ ਕਿ ਬਾਹਰ ਨਿਕਲ ਨਹੀਂ ਸਕਦਾ। ਵਹਿਮ ਭਰਮ ਅਜਿਹੀ ਚੀਜ਼ ਹੈ, ਇਹ ਤਾਂ ਬਿਮਾਰੀ ਨਾਲੋਂ ਵੀ ਖਤਰਨਾਕ ਨੇ। ਬਿਮਾਰੀ ਦਾ ਤਾਂ ਫਿਰ ਵੀ ਆਪਾਂ ਕਹਿੰਦੇ ਹਾਂ ਭਈ ਡਾਕਟਰਾਂ ਕੋਲ ਜਾ ਕੇ ਕੋਈ ਹੱਲ ਹੋ ਸਕਦਾ, ਪਰ ਵਹਿਮਾਂ ਭਰਮਾਂ ਦੇ ਵਿੱਚ ਫਸਿਆ ਵਿਅਕਤੀ, ਇਸ ਦਾ ਕੋਈ ਹੱਲ ਨਹੀਂ, ਇਸ ਦਾ ਕੋਈ ਇਲਾਜ ਨਹੀਂ, ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ। ਇਸ ਕਰਕੇ ਵਹਿਮਾਂ ਭਰਮਾਂ ਤੋਂ ਸਾਡੇ ਗੁਰੂਆਂ ਨੇ ਵੀ ਸਾਨੂੰ ਬਾਹਰ ਕੱਢਿਆ, ਤਾਂ ਸਾਨੂੰ ਵੀ ਉਸੇ ਚੀਜ਼ ਤੇ ਚੱਲਣਾ ਚਾਹੀਦਾ। ਵਹਿਮਾਂ ਭਰਮਾਂ ਦੇ ਵਿੱਚ ਨਾ ਫਸੋ। ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਫਸੋਗੇ, ਤੁਹਾਡੇ ਆਉਣ ਵਾਲੀ ਪੀੜ੍ਹੀ ਫਸੇਗੀ, ਉਹ ਅੱਗੇ ਫਸੇਗੀ, ਤਾਂ ਇਸ ਦੇ ਨਾਲ ਜਿਹੜਾ ਪਖੰਡਵਾਦ ਦਾ ਬੋਲਬਾਲਾ ਹੋਰ ਵੀ ਜ਼ਿਆਦਾ ਹੋਵੇਗਾ। ਬਾਕੀ ਤੁਹਾਡਾ ਪਖੰਡਵਾਦ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। ਜਿਵੇਂ ਦੇ ਤੁਹਾਨੂੰ ਅਸੀਂ ਵੀਡੀਓਜ਼ ਦਿਖਾਉਂਦੇ ਹਾਂ, ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਨਿੱਤ ਨਵੇਂ ਤੋਂ ਨਵੇਂ ਬਾਬੇ ਤੇ ਬੇਬਿਆਂ ਆ ਰਹੀਆਂ ਨੇ, ਤੁਹਾਡਾ ਕੀ ਕਹਿਣਾ ਕਿ ਐਵੇਂ ਮਸਲੇ ਹੱਲ ਹੁੰਦੇ ਨੇ, ਕਿ ਐਵੇਂ ਲੋਕਾਂ ਦੇ ਦੁੱਖ ਤਕਲੀਫਾਂ ਦੂਰ ਹੋ ਸਕਦੇ ਨੇ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.